ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ ਕਾਂਗਰਸੀ ਆਗੂ rahul gandhi ਦੇ ਵੱਲੋਂ ਕੀਤੀ ਗਈ ਟਿੱਪਣੀ ਲਈ ਉਹਨਾਂ ਦੀ ਜ਼ੋਰਦਾਰ ਨਿਖੇਧੀ ਕੀਤੀ ਹੈ। ਉਹਨਾਂ ਨੇ ਕਾਂਗਰਸ ਦੇ ਵੱਲੋਂ ਦਲੇਰ, ਬਹਾਦਰ ਤੇ ਦੇਸ਼ ਭਗਤ ਸਿੱਖ ਕੌਮ ਖਿਲਾਫ ਕੀਤੇ ਗੁਨਾਹਾਂ ਬਦਲੇ ਪਖੰਡ, ਝੂਠੇ ਤੇ ਆਧਾਰਹੀਣ ਸ਼ਬਦ ਦੀ ਵਰਤੋਂ ਕਰਨ ਤੇ ਅਨੇਕਾਂ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਕਾਂਗਰਸੀ ਆਗੂ ਨੇ ਜੋ ਸ਼ਬਦਾਵਲੀ ਵਰਤੀ, ਉਹ ਸਿੱਖਾਂ ਦੀਆਂ ਭਾਵਨਾਵਾਂ ਪ੍ਰਤੀ ਉਹਨਾਂ ਦੇ ਗੈਰ ਗੰਭੀਰ ਰਵੱਈਏ ਦਾ ਝਲਕਾਰਾ ਹੈ। Rahul gandhi ਦੇ ਆਪਣੇ ਪਰਿਵਾਰ ਤੇ ਪਾਰਟੀ ਦੇ ਵੱਲੋਂ ਬਹਾਦਰ ਸਿੱਖ ਭਾਈਚਾਰੇ ਵਿਰੁੱਧ ਕੀਤੇ ਗਏ ਅਣਮਨੁੱਖੀ ਕਤਲੇਆਮ ਬਾਰੇ ਜਤਾਇਆ ਜਾ ਰਿਹਾ ਝੂਠਾ ਅਫਸੋਸ ਅਰਥਹੀਣ ਹੈ। Sukhbir Singh Badal ਦੇ ਵੱਲੋਂ ਇਸ ਦੀ ਨਿੰਦਾ ਕੀਤੀ ਗਈ ਹੈ। ਉਹਨਾਂ ਦੇ ਵੱਲੋਂ Facebook ਤੇ ਇੱਕ ਟਵੀਟ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਹ ਲਿਖਦੇ ਨਜ਼ਰ ਆਏ ਕਿ ਉਹਨਾਂ ਦੁਆਰਾ ਹਜ਼ਾਰਾਂ ਨਿਰਦੋਸ਼ ਸਿੱਖਾਂ ਦੇ ਕਾਤਲਾਂ ਨੂੰ ਨਾ ਸਿਰਫ ਬਚਾਇਆ ਜਾਂਦਾ ਹੈ, ਜਦਕਿ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਉੱਚ ਅਹੁਦੇ ਵੀ ਦਿੱਤੇ ਜਾਂਦੇ ਰਹੇ ਨੇ। ਜੇਕਰ ਉਸ ਦੇ ਸ਼ਬਦਾਂ ਦੇ ਵਿੱਚ 1% ਵੀ ਸੱਚਾਈ ਹੈ ਤਾਂ ਉਹ ਜਵਾਬ ਦੇ ਕਿ ਸਿੱਖਾਂ ਦੇ ਕਾਤਲ ਅੱਜ ਵੀ ਉਸ ਦੀ ਪਾਰਟੀ ਦੇ ਵਿੱਚ ਨੇ। ਇਸ ਦਾ ਕੋਈ ਸ਼ੱਕ ਨਹੀਂ ਹੈ ਕਿ ਉਹ 1984 ਵੇਲੇ ਨਾਬਾਲਗ ਸੀ, ਪਰ ਹੁਣ ਉਹ 55 ਸਾਲਾਂ ਦੇ ਨੇ। ਉਹ ਪਿਛਲੇ 37 ਸਾਲਾਂ ਤੋਂ ਬਾਲਗ ਹੈ। ਉਸ ਨੂੰ ਆਪਣੇ ਪੁਰਖਿਆਂ ਤੇ ਸਾਥੀਆਂ ਦੇ ਪਾਪਾਂ ਬਾਰੇ ਗੱਲ ਕਰਨ ਦੇ ਵਿੱਚ ਇੰਨਾ ਸਮਾਂ ਕਿਉਂ ਲੱਗ ਗਿਆ ਅਤੇ ਉਹ ਵੀ ਦੋਸ਼ੀਆਂ ਦਾ ਨਾਮ ਲੈਣ ਦੀ ਨੈਤਿਕ ਹਿੰਮਤ ਦਿਖਾਏ ਅਤੇ ਬਿਨਾਂ ਪੀੜਤ ਸਿੱਖਾਂ ਲਈ ਪਛਤਾਵਾ ਜਾਂ ਮੁਆਫੀ ਦਾ ਇੱਕ ਵੀ ਸ਼ਬਦ ਬਿਨਾਂ ਕਹੇ? ਕੀ ਉਸ ਨੂੰ ਅਜੇ ਵੀ ਨਹੀਂ ਪਤਾ ਕਿ ਸਾਡੇ ਸਰਵਉੱਚ ਧਾਰਮਿਕ ਕੇਂਦਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਹਣ ਲਈ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਫੌਜਾਂ, ਟੈਂਕਾਂ ਤੇ ਬੰਬਾਂ ਦੀ ਵਰਖਾ ਦਾ ਹੁਕਮ ਕਿਸ ਨੇ ਦਿੱਤਾ ਸੀ? ਕਿ ਉਹ ਇਸ ਸਭ ਦੇ ਲਈ ਆਪਣੀ ਦਾਦੀ ਇੰਦਰਾ gandhi ਦੇ ਨਾ ਮੁਆਫ ਕਰਨਯੋਗ ਅਪਰਾਧ ਨੂੰ ਕਬੂਲ ਕਰੇਗਾ? ਕਿ ਉਹ ਇਸ ਤੱਥ ਤੋਂ ਵੀ ਅਣਜਾਣ ਨੇ ਕਿ ਉਸਦੇ ਪਿਤਾ ਨੇ 1984 ਦੇ ਵਿੱਚ ਹਜ਼ਾਰਾਂ ਨਿਰਦੋਸ਼ ਸਿੱਖ ਮਰਦਾਂ, ਔਰਤਾਂ ਤੇ ਬੱਚਿਆਂ ਦੇ ਕਤਲੇਆਮ ਦਾ ਹੁਕਮ ਦੇ ਕੇ ਉਸ ਨੂੰ ਅੰਜਾਮ ਦਿਵਾਇਆ ਸੀ? ਕਿ ਉਹ ਇਹ ਨਹੀਂ ਜਾਣਦਾ ਕਿ ਰਾਜੀਵ gandhi ਨੇ ਕਿਸ ਅਣਮਨੁੱਖੀ ਕਤਲੇਆਮ ਨੂੰ ਇਹ ਐਲਾਨ ਕੇ ਜਾਇਜ਼ ਠਹਿਰਾਇਆ ਸੀ ਕਿ ਜਦੋਂ ਇੱਕ ਵੱਡਾ ਦਰਖਤ ਡਿੱਗਦਾ ਹੈ ਤਾਂ ਧਰਤੀ ਕੰਬਦੀ ਹੈ? ਕੋਈ ਇੰਨਾ ਬੇਰਹਿਮ ਅਤੇ ਅਸੰਵੇਦਨਸ਼ੀਲ ਕਿਵੇਂ ਹੋ ਸਕਦਾ ਹੈ? ਅਸੀਂ ਸਿੱਖ ਵੱਡੇ ਦਿਲ ਵਾਲੇ ਲੋਕ ਹਾਂ, ਦੁਨੀਆ ਦੇ ਵਿੱਚ ਜਾਣਦੇ ਆ, ਪਰ ਉਸ ਨੂੰ ਪਹਿਲਾਂ ਆਪਣੀ ਦਾਦੀ ਇੰਦਰਾ gandhi ਤੇ ਪਿਤਾ ਰਾਜੀਵ gandhi ਦੁਆਰਾ ਕੀਤੇ ਗਏ ਇਹਨਾਂ ਪਾਪਾਂ ਨੂੰ ਸਵੀਕਾਰ ਕਰਨਾ ਚਾਹੀਦਾ ਹੈ ਅਤੇ ਇਸ ਸੰਵੇਦਨਸ਼ੀਲ ਵਿਸ਼ੇ ਤੇ ਬੋਲਣ ਦਾ ਅਧਿਕਾਰ ਪ੍ਰਾਪਤ ਕਰਨ ਲਈ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਅਤੇ ਕਮਲਨਾਥ ਵਰਗੇ ਕਾਤਲਾਂ ਲੋਕਾਂ ਨੂੰ ਆਪਣੀ ਪਾਰਟੀ ਦੇ ਵਿੱਚੋਂ ਕੱਢਣਾ ਚਾਹੀਦਾ ਹੈ। Rahul gandhi ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਆਪਣੀਆਂ ਫੇਰੀਆਂ ਬਾਰੇ ਇਸ ਤਰ੍ਹਾਂ ਗੱਲ ਕਰਦਾ ਹੈ ਜਿਵੇਂ ਉਹ ਸਿੱਖਾਂ ਦੇ ਇੱਕ ਅਹਿਸਾਨ ਕਰ ਰਿਹਾ ਹੋਵੇ। ਕਿ ਉਹ ਇਹ ਸੋਚਦਾ ਹੈ ਕਿ ਉਸ ਦੀ ਫੇਰੀ ਆਪਣੇ ਆਪ ਨੂੰ, ਉਸ ਦੇ ਪਰਿਵਾਰ ਤੇ ਉਸ ਦੀ ਪਾਰਟੀ ਉਹਨਾਂ ਦੁਆਰਾ ਕੀਤੇ ਗਏ ਅਪਰਾਧਾਂ ਤੋਂ ਮੁਕਤ ਕਰ ਦੇਵੇਗੀ?
ਹੁਣ ਜਦੋਂ ਉਹ ਬੋਲ ਰਿਹਾ ਹੈ ਕਿ ਉਸ ਸਮੇਂ ਵੀ ਉਸ ਨੂੰ ਕੋਈ ਪਛਤਾਵਾ ਜਾਂ ਕੋਈ ਅਹਿਸਾਸ ਨਹੀਂ ਹੈ ਕਿ 1984 ਦੇ ਵਿੱਚ ਦੋਸ਼ੀ ਅਜੇ ਵੀ ਉਸ ਦੀ ਪਾਰਟੀ ਦੇ ਵਿੱਚ ਹਨ, ਸੱਤਾ ਤੇ ਅਹੁਦਿਆਂ ਦਾ ਆਨੰਦ ਮਾਣ ਰਹੇ ਨੇ। ਇਸ ਸਭ ਬਾਰੇ ਗੱਲ ਕੀਤੇ ਬਿਨਾਂ ਉਹ ਕੇਵਲ ਆਪਣੇ ਮਗਰਮੱਛ ਦੇ ਹੰਝੂ ਨਾਲ ਜਾਂ ਆਪਣੇ ਖੋਖਲੇ ਸ਼ਬਦਾਂ ਤੇ ਰਾਜਨੀਤੀ ਚਾਲਾਂ ਨਾਲ ਕਿਸੇ ਨੂੰ ਮੂਰਖ ਨਹੀਂ ਬਣਾ ਸਕਦਾ।